ਭੈਰੋ ਮਹੱਲਾ ਪੰਜਵਾ। ਚੀਤ ਆਵੈ ਤਾਂ ਮਹਾ ਆਨੰਦ।
ਸਾਧ ਸੰਗਤ ਜੀ, ਵਾਹਿਗੁਰੂ ਦੇ ਚੇਤੇ ਆਉਣ ਦੀ ਸਭ ਲਾਭ ਹਨ, ਮਹਿਮਾ ਕਰਦੇ ਹਨ ਮਹਾਰਾਜ ਸਾਹਿਬ ਦੇ ਚੇਤੇ ਆਉਣ ਦੀ। ਹਾਂਜੀ,
ਚੀਤ ਆਵੈ ਤਾਂ ਮਹਾ ਆਨੰਦ।
ਜੇ ਪਰਮੇਸ਼ਰ ਭਾਈ ਚੇਤੇ ਆਵੇ ਹਰ ਵਕਤ, ਜਿਵੇਂ ਕੂੰਜਾਂ ਆਪਦੇ ਬੱਚਿਆਂ ਨੂੰ ਚੇਤੇ ਰੱਖਦੀਆਂ, ਐਂ ਚਿਤਵਣੀ ਵਾਹਿਗੁਰੂ ਦੇ ਨਾਮ ਦੀ ਲੱਗੀ ਰਹੇ। ਜਿਵੇਂ ਆਦਮੀ ਮਾਇਆ ਨੂੰ ਚਿਤਵਦੇ ਰਹਿੰਦੇ ਹੈ, ਜਿਵੇਂ ਵਿਕਾਰੀ ਵਿਕਾਰਾਂ ਨੂੰ ਚਿਤਵਦੇ ਰਹਿੰਦੇ ਹੈ, ਜਿਵੇਂ ਉਹ ਪਰਮੇਸ਼ਰ ਚੇਤੇ ਆਵੇ ਤਾਂ ਬੜਾ ਭਾਰੀ ਆਨੰਦ, ਬ੍ਰਹਮਾਨੰਦ ਪ੍ਰਾਪਤ ਹੁੰਦਾ ਹੈ।
ਚੀਤ ਆਵੈ ਤਾਂ ਸਭ ਦੁੱਖ ਭੰਜ।
ਜੇ ਮੇਰਾ ਵਾਹਿਗੁਰੂ ਚੇਤੇ ਆਵੇ ਜੀਆਂ ਦੇ ਤਾਂ ਸਾਰੇ ਦੁੱਖਾਂ ਨੂੰ ਭੰਨ ਦਿੰਦਾ ਹੈ ਅਗਿਆਨ ਸਮੇਤ,
ਚੀਤ ਆਵੈ ਤਾਂ ਸਰਧਾ ਪੂਰੀ।
ਅਤੇ ਸਾਰੇ ਦੁੱਖਾਂ ਨੂੰ ਭੰਨਣ ਵਾਲਾ ਹੈ ਉਹ। ਜੇ ਮਹਾਰਾਜ ਸਾਹਿਬ ਚੇਤੇ ਆਵੇ ਤਾਂ ਜਿਹੜੀ ਕੋਈ ਸਰਧਾ ਆਦਮੀ ਕਰਦਾ, ਮੇਰੀ ਮਹਾਰਾਜ ਕਾਮਨਾ ਪੂਰੀ ਹੋ ਜੇ, ਆਹ ਸਰਧਾ ਪੂਰੀ ਹੋ ਜੇ, ਜੇ ਮਹਾਰਾਜ ਚੇਤੇ ਆਉਣ ਤਾਂ ਭਾਈ ਸਾਰੀਆਂ ਪੂਰੀਆਂ ਹੋ ਜਾਂਦੀਆਂ ਸਰਧਾ।
ਚੀਤ ਆਵੈ ਤਾਂ ਕਬਹਿ ਨਾ ਝੂਰੀ।
ਜੇ ਮਹਾਰਾਜ ਸਾਹਿਬ ਚੇਤੇ ਆਉਣ ਕਦੇ ਪੁਰਖ ਨੂੰ ਝੋਰਾ ਨਹੀਂ ਹੁੰਦਾ, ਝੋਰਾ ਉਹਨੇ ਚਿਰ ਹੀ ਹੈ ਜਿੰਨਾ ਚਿਰ ਮਹਾਰਾਜ ਵਿਸਰਿਆ ਹੋਇਆ ਹੈ।
ਅੰਤਰ ਰਾਮ ਰਾਏ ਪ੍ਰਗਟੇ ਆਏ।
ਜਿਨ੍ਹਾਂ ਦੇ ਚੇਤੇ ਆਉਂਦਾ ਉਹਨਾਂ ਦੇ ਹਿਰਦੇ ਦੇ ਅੰਦਰ ਰਾਮ ਰਾਜਾ ਜੋ ਰਮਿਆ ਹੋਇਆ ਰਾਮ ਪ੍ਰਕਾਸ਼ ਸਰੂਪ ਉਹਨਾਂ ਦੇ ਅੰਦਰ ਆ ਕੇ ਸੁਖਿਆਤ ਹੋ ਜਾਂਦਾ, ਪ੍ਰਗਟ ਹੋ ਜਾਂਦਾ।
ਗੁਰ ਪੂਰੈ ਦੀਓ ਰੰਗ ਲਾਏ।
ਇਹ ਪੂਰਿਆਂ ਗੁਰਾਂ ਨੂੰ ਜਿਨ੍ਹਾਂ ਨੂੰ ਪ੍ਰੇਮ ਲਾਤਾ ਉਹਨਾਂ ਦੇ ਅੰਦਰ ਚੇਤੇ ਆਉਂਦਾ ਮਹਾਰਾਜ ਸਾਹਿਬ ਪ੍ਰਗਟ ਹੋਇਆ ਹੈ।
ਰਹਾਉ। ਚੀਤ ਆਵੈ ਤਾਂ ਸਰਬ ਕੋ ਰਾਜਾ।
ਹੇ ਭਾਈ, ਜੇ ਵਾਹਿਗੁਰੂ ਚੇਤੇ ਆਵੇ ਕੁੱਲ ਦੁਨੀਆ ਦਾ ਬਾਦਸ਼ਾਹ ਹੈ ਉਹ, ਉਹਦੇ ਤੁਲ ਕੋਈ ਬਾਦਸ਼ਾਹ ਨਹੀਂ ਹੋ ਸਕਦਾ। ਇੱਕ ਆਦਮ ਬਾਦਸ਼ਾਹ ਹੋਇਆ ਹੈ, ਉਸ ਦੇ ਪਰਮੇਸ਼ਰ ਦਾ Simran ਕਰਦਾ, ਪੁੱਤਰ ਨੂੰ ਰਾਜ ਦੇ ਕੇ ਆ ਕੇ ਦਰਿਆ ਦੇ ਕਿਨਾਰੇ ਬੈਠਾ। ਇਹ ਪੁੱਤਰ ਆਇਆ, ਕਹਿਣ ਲੱਗਾ ਪਿਤਾ ਰਾਜ ਛੱਡ ਕੇ ਆ ਗਿਆ, ਮੈਨੂੰ ਲੋਕ ਕਹਿੰਦੇ ਵੀ ਇਹਦਾ ਪਿਓ ਫਕੀਰ ਬਣ ਗਿਆ ਤੇ ਮੈਨੂੰ ਨਮੋਸ਼ੀ ਦੀ ਗੱਲ ਹੈ, ਤੂੰ ਘਰ ਚੱਲ ਰਾਜ ਕਰ। ਕਹਿਣ ਲੱਗਾ ਹੇ ਪੁੱਤਰ, ਮੇਰਾ ਹੁਕਮ ਜਿਹੜਾ ਹੈ ਤੇਰੇ ਨਾਲੋਂ ਜ਼ਿਆਦੇ ਹੈ। ਕਹਿੰਦਾ ਕਿਵੇਂ ਜ਼ਿਆਦੇ ਹੁਕਮ? ਉੱਥੇ ਬੈਠੇ ਨੂੰ ਗੋਦੜੀ ਸਿਉਂਦੇ ਨੂੰ ਸੂਈ ਸਿੱਟਤੀ ਦਰਿਆ 'ਚ। ਕਹਿੰਦਾ ਲੈ ਫੌਜ ਤੋਂ ਸੂਈ ਕਢਾ ਦੇ। ਉਹਨ ਬਥੇਰੀਆਂ ਚੁੱਭੀਆਂ ਮਾਰੀਆਂ, ਸੂਈ ਕਿੱਥੋਂ ਨਿਕਲਣੀ ਸੀ? ਫੌਜ ਨੇ ਹੰਭ ਗਏ। ਕਹਿੰਦੇ ਪੈਸੇ ਦੀ ਸੂਈ ਵਾਸਤੇ ਪਿਤਾ ਕੀ ਖਿਆਲ ਕਰਦਾ? ਕਹਿੰਦੇ ਨਹੀਂ, ਪੈਸੇ ਦੀ ਸੂਈ ਨਹੀਂ, ਖਿਆਲ ਹੈ ਮੇਰਾ। ਫਿਰ ਉਸ ਵੇਲੇ ਕਿਹਾ, ਹੇ ਵਰੁਣ ਦੇਵਤਾ, ਮੈਨੂੰ ਸੂਈ ਦੀ ਲੋੜ ਹੈ ਇਸ ਦੀ। ਉਸ ਵੇਲੇ ਮੱਛੀ ਦੇ ਮੂੰਹ 'ਚ ਸੂਈ ਫੜੀ ਹੈ ਤੇ ਤਾਹਾਂ ਨੂੰ ਪਾਣੀ ਤੋਂ ਮੂੰਹ ਕੱਢ ਦਿੱਤਾ। ਕਹਿੰਦੇ ਵੇਖ ਮੇਰਾ ਵਰੁਣ ਦੇਵਤਾ ਵੀ ਹੁਕਮ ਮੰਨਦਾ ਤੇ ਤੇਰੀਆਂ ਫੌਜਾਂ ਵੀ ਨਹੀਂ ਕੁਛ ਕਰ ਸਕਦੀਆਂ। ਇਸ ਪ੍ਰਕਾਰ ਭਈ ਪਰਮੇਸ਼ਰ ਦੇ ਨਾਮ ਦੀ ਵਡਿਆਈ ਹੈ।
ਚੀਤ ਆਵੈ ਤਾਂ ਸਰਬ ਕੋ ਰਾਜਾ।
ਜਿਹੜਾ ਚੇਤੇ ਆਵੇ ਪਰਮੇਸ਼ਰ, ਉਹ ਕੁੱਲ ਦੁਨੀਆ ਦਾ ਬਾਦਸ਼ਾਹ ਬਣ ਜਾਂਦਾ ਹੈ।
ਚੀਤ ਆਵੈ ਤਾਂ ਪੂਰੇ ਕਾਜਾ।
ਜੇ ਪਰਮੇਸ਼ਰ ਚੇਤੇ ਆਵੇ ਤਾਂ ਸਾਰੇ ਕਾਰਜ ਪੂਰੇ ਹੋ ਜਾਂਦੇ ਹਨ ਲੋਕ ਪਰਲੋਕ ਦੇ।
ਚੀਤ ਆਵੈ ਤਾਂ ਰੰਗ ਗੁਲਾਲ।
ਜੇ ਪਰਮੇਸ਼ਰ ਚੇਤੇ ਆਵੇ ਤਾਂ ਰੰਗ ਆਨੰਦ ਹੁੰਦਾ, ਗੁਲਾਲ ਚੂਹ ਚੂਹਾ ਗਾੜਾ ਰੰਗ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋ ਜਾਂਦਾ।
ਚੀਤ ਆਵੈ ਤਾਂ ਸਦਾ ਨਿਹਾਲ।
ਜੇ ਮਹਾਰਾਜ ਚੇਤੇ ਆਵੇ ਤਾਂ ਸਦਾ ਵਾਸਤੇ ਨਿਹਾਲ ਪ੍ਰਸੰਨ ਰਹੀਦਾ, ਆਨੰਦ ਰਹੀਦਾ, ਦੁੱਖਾਂ ਤੋਂ ਰਹਿਤ ਹੋ ਜਾਈਦਾ।
ਚੀਤ ਆਵੈ ਤਾਂ ਸਦ ਧਨਵੰਤਾ।
ਜੇ ਪਰਮੇਸ਼ਰ ਚੇਤੇ ਆਵੇ ਤਾਂ ਸਦਾ ਧਨ ਵਾਲਾ ਆਦਮੀ ਧਨੀ ਹੈ ਉਹ ਪੁਰਖ, ਤੇ ਸਦਨ ਭਰੰਤਾ, ਉਹਦੇ ਘਰ ਵੀ ਸਾਰੇ ਰਿੱਧੀਆਂ ਸਿੱਧੀਆਂ ਨਾਲ ਮਹਾਰਾਜ ਭਰ ਦਿੰਦੇ ਹੈ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿੰਦੇ। ਚੀਤ ਆਵੇ ਤਾਂ ਸਦ ਨਿਭਰੰਤਾ।
ਚੀਤ ਆਵੈ ਤਾਂ ਸਦ ਧਨਵੰਤਾ।
ਜਿਹਦੇ ਚੇਤੇ ਆਵੇ ਸਦਾ ਨਾਮ ਰੂਪੀ ਧਨ ਵਾਲਾ ਧਨੀ ਹੈ, ਰਿੱਧੀਆਂ ਸਿੱਧੀਆਂ ਸਭ ਉਹਦੇ ਧਨ ਪਦਾਰਥ ਹੋਣ ਪਾਸ।
ਚੀਤ ਆਵੈ ਤਾਂ ਸਦ ਨਿਭਰੰਤਾ।
ਜਿਹਦੇ ਚੇਤੇ ਆਵੇ ਪਰਮੇਸ਼ਰ ਸਦਾ ਭ੍ਰਾਂਤੀ ਤੋਂ ਰਹਿਤ ਹੁੰਦਾ, ਉਹਨੂੰ ਭਰਮ ਨਹੀਂ ਕਦੇ ਹੁੰਦਾ, ਭ੍ਰਾਂਤੀ ਨਹੀਂ ਹੁੰਦੀ, ਸੰਸਾ ਨਹੀਂ ਕੋਈ ਹੁੰਦਾ, ਤੇ ਸਦਨ ਭ੍ਰਾਂਤਾ ਉਹਦਾ ਹਿਰਦਾ ਦੈਵੀ ਗੁਣਾਂ ਨਾਲ ਭਰ ਜਾਂਦਾ ਹੈ। ਪਾਠ ਸਦ ਨਿਭਰੰਤਾ ਹੀ ਕਰਨਾ।
ਚੀਤ ਆਵੈ ਤਾਂ ਸਭ ਰੰਗ ਮਾਣੇ।
ਸਤਿਗੁਰੂ ਜੀ ਕਹਿੰਦੇ ਜੇ ਪਰਮੇਸ਼ਰ ਚੇਤੇ ਆਵੇ ਤਾਂ ਸਾਰੇ ਰੰਗ ਆਨੰਦ ਮਾਣੀਦੇ ਹਨ।
ਚੀਤ ਆਵੈ ਤਾਂ ਚੂਕੀ ਕਾਣੇ।
ਜਦੋਂ ਮਹਾਰਾਜ ਚੇਤੇ ਆਉਂਦੇ ਕਿਸੇ ਦੀ ਕਨੋੜ ਨਹੀਂ ਰਹਿੰਦੀ, ਸਾਰਿਆਂ ਦੀ ਕਾਣ ਕਨੋੜ ਚੱਕੀ ਜਾਂਦੀ ਹੈ।
ਚੀਤ ਆਵੈ ਤਾਂ ਸਹਿਜ ਘਰ ਪਾਇਆ।
ਜੇ ਪਰਮੇਸ਼ਰ ਚੇਤੇ ਆਵੇ ਤਾਂ ਸਹਿਜ ਸਰੂਪ ਰੂਪੀ ਘਰ ਪਾ ਲਈਦਾ ਹੈ। ਸਹਿਜੇ ਘਰ ਸੱਚਖੰਡ ਨੂੰ ਪਾ ਲਿਆ ਹੈ ਉਹਨਾਂ ਨੇ।
ਚੀਤ ਆਵੈ ਤਾਂ ਸੁਨ ਸਮਾਇਆ।
ਜਿਨ੍ਹਾਂ ਦਾ ਪਰਮੇਸ਼ਰ ਚੇਤੇ ਆਉਂਦਾ ਉਹਨਾਂ ਦਾ ਸੁਨ ਅਫੁਰ ਵਿੱਚ ਮਨ ਸਮਾ ਜਾਂਦਾ, ਲੀਨ ਹੋ ਜਾਂਦਾ।
ਚੀਤ ਆਵੈ ਸਦ Kirtan ਕਰਤਾ।
ਜੇ ਮਹਾਰਾਜ ਚੇਤੇ ਆਵੇ ਉਹ ਹਰ ਵਕਤ Kirtan ਕਰਦਾ ਰਹਿੰਦਾ ਹੈ, ਉਹਦਾ Kirtan ਕਦੇ ਅੱਠੇ ਪਹਿਰ ਜਪਾ ਜਾਪ ਭੁੱਲਦਾ ਨਹੀਂ ਹੈ। ਇਹ ਵਡਿਆਈ ਹੈ, ਜਿਹਦੇ ਚੇਤੇ ਆਵੇ ਕਦੇ ਭੁੱਲਦਾ ਨਹੀਂ ਉਹਨਾਂ ਨੂੰ, ਹਰ ਵਕਤ ਮਹਾਰਾਜ ਜਸ ਹੀ ਉਹਦੇ ਮੁਖੋਂ ਨਿਕਲਦਾ ਹੈ।
ਮਨ ਮਾਨਿਆ ਨਾਨਕ ਭਗਵੰਤਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜਿਹਦਾ ਮਨ ਮੰਨ ਗਿਆ ਨਾ ਭਗਵੰਤ ਪਰਮੇਸ਼ਰ 'ਚ, ਉਹਦੀ ਇਹ ਦਸ਼ਾ ਕਹੀ ਹੈ ਇੱਥੇ। ਇਹੀ ਜਿਹੀ ਅਵਸਥਾ ਗੁਰਮੁਖਾਂ ਦੀ ਪਵਿੱਤਰ ਸ਼ਬਦ ਵਿੱਚ ਹਜ਼ੂਰ ਨੂੰ ਉਚਾਰਨ ਕੀਤੀ ਹੈ।
ਚੀਤ ਆਵੈ ਸਦ Kirtan ਕਰਤਾ। ਮਨ ਮਾਨਿਆ ਨਾਨਕ ਭਗਵੰਤਾ।
ਮਨ ਮਾਨਿਆ ਨਾਨਕ ਭਗਵੰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੈਰੋਂ ਮਹੱਲਾ ਪੰਜਵਾਂ। ਬਾਪ ਹਮਾਰਾ ਸਦ ਚਿਰੰਜੀਵੀ, ਭਾਈ ਹਮਾਰੇ ਸਦ ਹੀ ਜੀਵੀ, ਮੀਤ ਹਮਾਰੇ ਸਦਾ ਬਨਾਸੀ, ਕੁਟੰਬ ਹਮਾਰਾ ਨਿਜ ਘਰ ਵਾਸੀ। ਹਮ ਸੁਖ ਪਾਇਆ ਤਾ ਸਭੈ ਸੁਹੇਲੇ, ਗੁਰ ਪੂਰੈ ਪਿਤਾ ਸੰਗ ਮੇਲੇ। ਰਹਾਉ। ਮੰਦਰ ਮੇਰੇ ਸਭ ਤੇ ਉੱਚੇ, ਦੇਸ ਮੇਰੇ ਬੇਅੰਤ ਅਪੂਛੇ।
ਰਾਜ ਹਮਾਰਾ ਸਦ ਹੀ ਨਿਹਚਲ, ਮਾਲ ਹਮਾਰਾ ਅਖੂਟ ਅਵਿਚਲ। ਸੋਭਾ ਮੇਰੀ ਸਭ ਜੁਗ ਅੰਤਰ, ਬਾਜ ਹਮਾਰੀ ਥਾਨ ਥਨੰਤਰ। ਕੀਰਤ ਹਮਰੀ ਘਰ ਘਰ ਹੋਈ, ਭਗਤ ਹਮਾਰੀ ਸਭਨੀ ਲੋਈ। ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਂਝ। ਕਹੁ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਕਹੁ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਜੀ ਦਾਨ ਦੇਣ ਵਾਸਤੇ, ਸਰਬ ਦੀ ਕਲਿਆਣ ਕਰਨ ਵਾਸਤੇ ਸਤਿਗੁਰੂ ਮਹਾਰਾਜ ਸਾਹਿਬ ਅਤੇ ਸਤਿਗੁਰੂ ਮਹਾਰਾਜ ਸਾਹਿਬ ਦੇ ਤੋਂ ਭਰੋਸਾ ਆਇਆ ਹੋਇਆਂ ਨੂੰ ਸਾਰਿਆਂ ਨੂੰ ਮਹਾਰਾਜ ਸਾਹਿਬ ਜੀ ਪਰਮੇਸ਼ਰ ਦੀ ਜੋਤ ਰੂਪ 'ਚ ਲੀਨਤਾ ਕਰਨ ਵਾਸਤੇ ਪਵਿੱਤਰ ਵਿਚਾਰ ਬਖਸ਼ਦੇ ਹਨ।
ਵਾਹਿਗੁਰੂ ਸਾਹਿਬ ਜੀ। ਭੈਰੋ ਮਹੱਲਾ ਪੰਜਵਾਂ। ਬਾਪ ਹਮਾਰਾ ਸਭ ਚਿਰੰਜੀਵੀ,
ਸਾਡੇ ਬਾਪ ਪਿਤਾ ਜੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਕਹਿੰਦੇ ਹਨ, ਸਦਾ ਉਹ ਚਿਰਜੀਵੀ ਹਨ, ਪਰਮੇਸ਼ਰ ਦਾ ਸਰੂਪ ਹਨ, ਕਿਉਂਕਿ ਮਹਾਰਾਜ ਸਾਹਿਬ ਜੀ ਦੀ ਬਾਬਤ ਉਗਾਹੀ ਹੈ ਬਾਣੀ 'ਚ, ਕਵਣ ਕਹੈ ਸ੍ਰੀ ਗੁਰੂ ਮੋਇਓ, ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤੈਂ ਬੈਠਾਇਓ। ਇਸ ਪ੍ਰਕਾਰ ਸਦਾ ਚਿਰਜੀਵੀ ਪਰਮੇਸ਼ਰ ਦਾ ਰੂਪ ਹਨ ਸਾਡੇ ਪਿਤਾ ਸਤਿਗੁਰੂ ਰਾਮਦਾਸ ਸਾਹਿਬ ਜੀ, ਜੰਮਣ ਮਰਨ ਤੋਂ ਰਹਿਤ ਹਨ।
ਭਾਈ ਹਮਾਰੇ ਸਦ ਹੀ ਜੀਵੀ,
ਅਤੇ ਭਾਈ ਸਾਡੇ ਮਹਾਦੇਵ ਜੋ ਬ੍ਰਹਮ ਗਿਆਨੀ ਹਨ, ਉਹ ਵੀ ਸਦਾ ਜੀਵਨ ਮੁਕਤ ਹਨ, ਜਿਉਂਦੇ ਹਨ।
ਮੀਤ ਹਮਾਰੇ ਸਦਾ ਅਬਿਨਾਸੀ,
ਮਿੱਤਰ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਜੋ ਹਨ ਸਾਡੇ, ਉਹ ਸਦਾ ਅਵਿਨਾਸੀ ਪਦ ਦੀ ਪ੍ਰਾਪਤੀ ਵਾਲੇ ਹਨ।
ਕੁਟੰਬ ਹਮਾਰਾ ਨਿਜ ਘਰ ਵਾਸੀ।
ਸਾਡਾ ਜਿਹੜਾ ਪਰਿਵਾਰ ਹੈ, ਸਤਿਗੁਰਾਂ ਦੇ ਮਹਿਲ ਮਾਤਾ ਭਾਨੀ, ਹਾਂਜੀ, ਆ ਪੰਜਵੇਂ ਪਾਤਸ਼ਾਹ ਦੇ ਮਾਤਾ ਭਾਨੀ ਜੀ, ਮਹਾਰਾਜ ਸਾਹਿਬ ਦੇ ਮਾਤਾ ਜੀ ਅਤੇ ਸਤਿਗੁਰਾਂ ਦੇ ਮਹਿਲ ਮਾਤਾ ਗੰਗਾ ਜੀ, ਸਾਡਾ ਕੁਟੰਬ ਹਮਾਰਾ,
ਕੁਟੰਬ ਹਮਾਰਾ ਨਿਜ ਘਰ ਵਾਸੀ,
ਇਹ ਵੀ ਸਰੂਪ ਰੂਪੀ ਘਰ 'ਚ ਵਸਣ ਵਾਲੇ ਹਨ। ਮਾਤਾ ਗੰਗਾ ਜੀ ਸਤਿਗੁਰਾਂ ਦੇ ਮਹਿਲ ਹਨ।
ਹਮ ਸੁਖ ਪਾਇਆ ਤਾਂ ਸਭੈ ਸੁਹੇਲੇ,
ਜਦੋਂ ਅਸੀਂ ਆਤਮ ਸੁਖ ਨੂੰ ਪਾ ਲਿਆ ਤਾਂ ਸਾਰੇ ਹੀ ਸੰਬੰਧੀ ਸੁਖੀ ਹਨ।
ਗੁਰ ਪੂਰੈ ਪਿਤਾ ਸੰਗ ਮੇਲੇ।
ਇਸ ਪ੍ਰਕਾਰ ਗੁਰ ਪੂਰਾ ਪਿਤਾ ਸੰਗ ਮੇਲੇ, ਪਿਤਾ ਗੁਰੂ ਸਾਹਿਬ ਜੀ ਨੇ ਸਾਨੂੰ ਆਪਦੇ ਨਾਲ ਮੇਲ ਲਿਆ ਹੈ।
ਰਹਾਉ ਮੰਦਰ ਮੇਰੇ ਸਭ ਤੇ ਉੱਚੇ,
ਮੰਦਰ ਸ੍ਰੀ ਹਰਿਮੰਦਰ ਸਾਹਿਬ ਸਾਡੇ ਸਾਰਿਆਂ ਤੋਂ ਉੱਚੀ ਸ਼ੋਭਾ ਵਾਲੇ ਹਨ।
ਦੇਸ ਮੇਰੇ ਬੇਅੰਤ ਪੂਛੇ,
ਦੇਸ ਮਾਝਾ, ਮਾਲਵਾ, ਦੁਆਬਾ, ਪੋਠੋਹਾਰ ਆਦਿਕ ਜਿੰਨੇ ਦੇਸ਼ ਹੈ, ਉਹ ਬੇਅੰਤ ਸਾਡੀ ਸਿੱਖੀ ਨੂੰ ਕਮਾਉਣ ਵਾਲੇ ਅਪੂਛੇ ਪੁੱਛਣ ਤੋਂ ਰਹਿਤ, ਦੱਸਣ ਤੋਂ ਰਹਿਤ ਬੇਅੰਤ ਹਨ।
ਰਾਜ ਹਮਾਰਾ ਸਦ ਹੀ ਨਿਹਚਲ।
ਸਾਡਾ ਗੁਰਿਆਈ ਰੂਪ ਜੋ ਰਾਜ ਹੈ ਸਦਾ ਅਚਲ ਰਹਿਣ ਵਾਲਾ ਹੈ।
ਮਾਲ ਹਮਾਰਾ ਅਖੂਟ ਅਵਿਚਲ।
ਸਾਡਾ ਮਾਲ ਜੋ ਹੈ ਇਹ ਵੀ ਅਖੁੱਟ ਹੈ, ਅਵਚਲ ਅਚਲ ਚੱਲਣ ਤੋਂ ਰਹਿਤ, ਚਲਾਇਮਾਨ ਤੋਂ ਰਹਿਤ, ਮੁੱਕਣ ਤੋਂ ਰਹਿਤ ਹੈ। ਅਸੀਂ ਵੀ ਅਵਚਲ ਅਵਿਨਾਸੀ ਹਾਂ ਤੇ ਮਾਲ ਵੀ ਸਾਡਾ ਅਖੁੱਟ ਮੁੱਕਣ ਤੋਂ ਰਹਿਤ ਹੈ।
ਸੋਭਾ ਮੇਰੀ ਸਭ ਜੁਗ ਅੰਤਰ,
ਸਾਡੀ ਜਿਹੜੀ ਸੋਭਾ ਸਾਰਿਆਂ ਯੁੱਗਾਂ ਦੇ ਅੰਦਰ ਹੋ ਰਹੀ ਹੈ ਬ੍ਰਹਮ ਰੂਪ ਹੋਣੇ ਤੇ।
ਬਾਜ ਹਮਾਰੀ ਥਾਨ ਥਨੰਤਰ।
ਬਾਜ ਜੋ ਪ੍ਰਗਟਤਾ ਸਾਡੀ ਇਹ ਮਕਾਨ ਮਕਾਨੀਆਂ ਸਾਰਿਆਂ ਜੀਆਂ 'ਚ ਹੈ।
ਕੀਰਤ ਹਮਰੀ ਘਰ ਘਰ ਹੋਈ,
ਸਾਡੀ ਕੀਰਤੀ ਜਿਹੜੀ ਹੈ ਘਰਾਂ ਘਰਾਂ 'ਚ ਲੋਕਾਂ 'ਚ ਹੋ ਰਹੀ ਹੈ।
ਭਗਤ ਹਮਾਰੀ ਸਭਨੀ ਲੋਈ।
ਸਾਡੀ ਭਗਤੀ
ਭਗਤ ਹਮਾਰੀ ਸਭਨੀ ਲੋਈ।
ਹੋਈ ਹੈ ਨਾ ਪਹਿਲਾਂ, ਕੀਰਤ ਘਰਾਂ ਘਰਾਂ 'ਚ ਹੋ ਰਹੀ ਹੈ ਸਾਡੀ,
ਭਗਤ ਹਮਾਰੀ ਸਭਨੀ ਲੋਈ।
ਸਾਰਿਆਂ ਲੋਕਾਂ 'ਚ ਸਾਡੀ ਭਗਤੀ ਹੋ ਰਹੀ ਹੈ।
ਪਿਤਾ ਹਮਾਰੇ ਪ੍ਰਗਟੇ ਮਾਝ,
ਸਾਡੇ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਮਾਝੇ 'ਚ ਲਾਹੌਰ ਵਿੱਚ ਮਹਾਰਾਜ ਪ੍ਰਗਟ ਹੋਏ, ਅਵਤਾਰ ਧਾਰਿਆ।
ਪਿਤਾ ਪੂਤ ਰਲ ਕੀਨੀ ਸਾਂਝ।
ਇਸ ਪ੍ਰਕਾਰ ਪਿਤਾ ਗੁਰੂ ਜੀ ਦੇ ਨਾਲ ਮਿਲ ਕਰਕੇ ਪੁੱਤਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹਨ, ਇਸ ਪ੍ਰਕਾਰ ਅਸੀਂ ਸਾਂਝ ਗੁਰਮਤਿ ਦੇ ਪ੍ਰਚਾਰ ਦੀ ਪਿਤਾ ਤੋਂ ਗੱਦੀ ਦੇ ਮਾਲਕ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਹੋਏ, ਚੌਥੇ ਸਰੂਪ ਦੇ ਸਾਂਝ ਕੀਤੀ ਹੈ।
ਕਹੋ ਨਾਨਕ ਜੋ ਪਿਤਾ ਪਤੀਨੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਪਤੀਜ ਕੇ ਪ੍ਰਸੰਨ ਹੋਏ,
ਪਿਤਾ ਪੂਤ ਏਕੈ ਰੰਗ ਲੀਨੇ।
ਉਦੋਂ ਦੇ ਕਹਿੰਦੇ ਪਿਤਾ ਗੁਰੂ ਰਾਮਦਾਸ ਜੀ ਤੇ ਪੁੱਤਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕਿ ਵਾਹਿਗੁਰੂ ਦੇ ਰੰਗ 'ਚ ਲੀਨ ਹੋ ਗਏ ਹਾਂ। ਫਿਰ ਇਹੋ ਪੜ੍ਹਨਾ।
ਭੈਰੋ ਮਹੱਲਾ ਪੰਜਵਾ। ਬਾਪ ਹਮਾਰਾ ਸਜ ਚਿਰੰਜੀਵੀ,
ਬਾਪੂ ਜੋ ਪਿਤਾ ਹੈ ਈਸ਼ਵਰ ਹਮਾਰਾ ਤਮਾਮ ਦਾ, ਉਹ ਸਦਾ ਚਿਰੰਜੀਵੀ ਬ੍ਰਹਮ ਜੀਵਨ ਸਦਾ ਚਿਰਜੀਵੀ ਹੈ, ਸਦਾ ਸਦਾ ਕਾਇਮ ਰਹਿਣ ਵਾਲਾ ਹੈ, ਜਿਉਣ ਵਾਲਾ ਹੈ ਚੇਤਨ।
ਭਾਈ ਹਮਾਰੇ ਸਦ ਹੀ ਜੀਵੀ।
ਭਾਈ ਸਾਡੇ ਸਰਬਣ ਮੰਨਣ ਨਿਧਿਆਸਨ ਆਦਿਕ ਜਿਹੜੇ ਹਨ, ਇਹ ਵੀ ਸਦਾ ਜੀਵਨ ਮੁਕਤੀ ਨੂੰ ਦੇਣ ਵਾਲੇ, ਸਦਾ ਜਿਉਂਦੇ ਹਨ, ਵਾਹਿਗੁਰੂ ਦੀ ਪ੍ਰਾਪਤੀ ਦੇ ਦੇਣ ਵਾਲੇ ਜੋ ਗਿਆਨ ਆਦਿ ਗੁਣ ਹਨ।
ਮੀਤ ਹਮਾਰੇ ਸਦਾ ਅਬਿਨਾਸੀ।
ਮਿੱਤਰ ਜੋ ਵਿਰਾਗ ਵਿਵੇਕ ਆਦਿਕ ਹਨ ਸਾਡੇ, ਉਹ ਵੀ ਸਦਾ ਅਵਿਨਾਸੀ ਪਦਵੀ ਦੀ ਪ੍ਰਾਪਤੀ ਕਰਾਉਣ ਵਾਲੇ ਹਨ।
ਕੁਟੰਬ ਹਮਾਰਾ ਨਿਜ ਘਰ ਵਾਸੀ।
ਕੁਟੰਬ ਜੋ ਹੈ ਸਾਡਾ ਨਿਜ ਭਗਤੀ ਸੀਲਵੰਤੀ ਨਾਰ, ਜਿਸ ਭਗਤੀ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ, ਉਹ ਸਰੂਪ ਰੂਪੀ ਘਰ 'ਚ ਵਸਣ ਵਾਲਾ ਹੈ। ਸ਼ਾਂਤ ਰੂਪ ਕੁਟੰਬ ਸਾਡਾ ਪਰਿਵਾਰ, ਪਰ ਭਗਤੀ ਰੂਪ ਗ੍ਰਹਿਣ ਕਰਨਾ।
ਹਮ ਸਭ ਪਾਇਆ ਤਾਂ ਸਭੈ ਸੁਹੇਲੇ।
ਅਸੀਂ ਜਦੋਂ ਦਾ ਆਤਮਨੰਦ ਸੁਖ ਨੂੰ ਪਾਇਆ ਤਾਂ ਸਾਰੇ ਦੇਵੀ ਗੁਣ ਵੀ ਸਫਲੇ ਹੋ ਗਏ।
ਗੁਰ ਪੂਰੈ ਪਿਤਾ ਸੰਗ ਮੇਲੇ।
ਇਸ ਪ੍ਰਕਾਰ ਪੂਰਨ ਸਤਿਗੁਰੂ ਰਾਮਦਾਸ ਜੀ ਨੇ ਪਿਤਾ ਈਸ਼ਵਰ ਦੇ ਨਾਲ ਮੇਲ ਦਿੱਤਾ ਹੈ।
ਰਹਾਉ ਮੰਦਰ ਮੇਰੇ ਸਭ ਤੇ ਉੱਚੇ।
ਮੰਦਰ ਸਾਰਾ ਅਧਿਸ਼ਟਾਨ ਜੋ ਪਰਮੇਸ਼ਰ ਹੈ, ਤੇ ਸਾਡੇ ਮੰਦਰ ਹਨ ਬੈਕੁੰਠ ਰੂਪ, ਸੱਚਖੰਡ ਰੂਪ।
ਦੇਸ ਮੇਰੇ
ਮੰਦਰ ਹਮਾਰੇ,
ਮੰਦਰ ਮੇਰੇ ਸਭ ਤੇ ਉੱਚੇ।
ਇਹ ਸਾਰਿਆਂ ਨਾਲੋਂ ਉੱਚੇ ਮੰਦਰ ਵਿਰਾਗ ਵਿਵੇਕ ਆਦਿਕ ਵੀ ਸਾਡੇ ਮੰਦਰ ਹਨ, ਸਾਧਨੇ ਸਭ ਤੋਂ ਉੱਚੇ ਹਨ।
ਦੇਸ ਮੇਰੇ ਬੇਅੰਤ ਪੂਛੇ।
ਦੇਸ਼ ਸਾਡੇ ਜਿਹੜੇ ਹਨ ਬੇਅੰਤ ਹਨ, ਪੁੱਛੇ ਪੁੱਛਣ ਤੋਂ ਰਹਿਤ, ਦੱਸਣ ਤੋਂ ਰਹਿਤ, ਜੋ ਦੱਸੇ ਨਹੀਂ ਜਾਂਦੇ, ਬੇਅੰਤ ਹੀ ਸਾਡੇ ਦੇਸ਼ ਹਨ। ਦੇਸ਼ ਅੰਗ ਹਨ ਸਾਧਨ ਜਿਹੜੇ ਹੈ, ਇਹ ਸਾਧਨਾ ਰੂਪੀ ਅੰਗ ਵੀ ਸਾਡੇ ਦੇਸ਼ ਹੈ। ਜੋ ਜਿਵੇਂ ਯਮ ਨੇਮ ਆਸਨ ਪ੍ਰਾਣਾਯਾਮ ਆਦਿਕ ਯੋਗ ਦੇ ਅੰਗ ਹਨ, ਇਵੇਂ ਵਿਧਾਨ ਦੇ ਅੰਗ ਜਿੰਨੇ ਹਨਗੇ ਸਾਰੇ ਇਹ ਜਿਹੜੇ ਸਾਧਨ ਹਨ, ਇਹ ਦੇਸ਼ ਹੈ। ਸਾਡੇ ਅੰਗ ਰੂਪ ਅਪੂਛੇ ਪੁੱਛਣ ਤੋਂ ਰਹਿਤ ਬੇਅੰਤ ਹਨ।
ਰਾਜ ਹਮਾਰਾ ਸਦੀ ਨਿਹਚਲ।
ਸਾਡਾ ਰਾਜ ਜੋ ਪ੍ਰਕਾਸ਼ ਹੈ ਬ੍ਰਹਮ ਸਰੂਪ ਦਾ, ਸਦਾ ਚੱਲ ਰਹਿਣ ਵਾਲਾ ਹੈ।
ਮਾਲ ਹਮਾਰਾ ਅਖੂਟ ਅਵਿਚਲ।
ਮਾਲ ਸਾਡਾ ਜੋ ਸਭ ਰਸ ਮਿੱਠੇ ਸਾਰੇ ਗੁਣ ਜਿਹੜੇ ਹਨ, ਦੇਵੀ ਸੰਪਦਾ ਰੂਪ ਮਾਲ ਜਿਹੜਾ ਹੈ ਸਾਡਾ,
ਸਦੀ ਨਿਹਚਲ।
ਇਹ ਸਦਾ ਚੱਲ ਰਹਿਣ ਵਾਲਾ ਹੈ।
ਮਾਲ ਹਮਾਰਾ ਅਖੂਟ ਅਵਿਚਲ।
ਰਾਜ ਹਮਾਰਾ ਸਦੀ ਨਿਸ਼ਚਲ, ਰਾਜ ਪ੍ਰਕਾਸ਼ ਜੋ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ ਗਿਆਨ ਦਾ, ਇਹ ਸਦਾ ਚੱਲ ਰਹਿਣ ਵਾਲਾ ਹੈ ਹਮਾਰਾ ਸਾਡਾ।
ਮਾਲ ਹਮਾਰਾ ਅਖੂਟ ਅਵਿਚਲ।
ਹਾਥੀ ਘੋੜੇ ਜੋ ਸਰਵਣ ਗਿਆਨ ਮਨਨ ਗਿਆਨ ਆਦਿਕ ਹਨਗੇ, ਇਹ ਵੀ ਅਖੂਟ ਮੁੱਕਣ ਤੋਂ ਰਹਿਤ ਹਨ। ਸਾਨੂੰ ਅਬਚਲ ਆਨੰਦ ਪ੍ਰਾਪਤ ਹੋਇਆ ਹੈ, ਚੱਲ ਸਰੂਪ ਦੀ ਆਪ ਪ੍ਰਾਪਤੀ ਕੀਤੀ ਹੈ, ਇਹ ਵੀ ਇਹ ਸਰਵਣ ਆਦਿਕ ਹਨ ਵੀ ਇਹ ਵੀ ਅਖੁੱਟ ਹਨ।
ਸੋਭਾ ਮੇਰੀ ਸਭ ਜੁਗ ਅੰਤਰ।
ਸਾਰੇ ਜਗ ਦੇ ਅੰਦਰ ਸਾਡੀ ਵਡਿਆਈ ਹੋ ਰਹੀ ਹੈ, ਸੋਭਾ ਭਗਤੀ।
ਬਾਜ ਹਮਾਰੀ ਥਾਨ ਥਨੰਤਰ।
ਬਾਲ ਚੇਤਨ ਸਰੂਪ ਹੋਣੇ ਕਰਕੇ ਪ੍ਰਗਟਤਾ ਸਾਡੀ ਥਾਨ ਮਕਾਨਾਂ ਵਿੱਚ ਵੀ ਮਕਾਨੀਆਂ ਜੀਆਂ ਜੰਤਾਂ ਸਾਰਿਆਂ 'ਚ ਹੈ।
ਕੀਰਤ ਹਮਰੀ ਘਰ ਘਰ ਹੋਈ।
ਸ਼ਾਸਤਰਾਂ ਸਾਡੀ ਮਹਿਮਾ ਸਰੂਪ ਦੀ ਹੋ ਰਹੀ ਹੈ।
ਭਗਤ ਹਮਾਰੀ ਸਭਨੀ ਲੋਈ।
ਸਾਰੇ ਲੋਕ ਸਾਡੀ ਬ੍ਰਹਮ ਰੂਪ ਹੋਣੇ ਕਰਕੇ ਭਗਤੀ ਕਰਦੇ ਹਨ।
ਪਿਤਾ ਹਮਾਰੇ ਪ੍ਰਗਟੇ ਮਾਝ,
ਪਿਤਾ ਅਕਾਲ ਪੁਰਖ ਜੋ ਈਸ਼ਰ ਹੈ, ਸਾਡੇ ਉਹ ਪ੍ਰਗਟੇ ਹਿਰਦੇ ਮਾਝ, ਹਿਰਦੇ ਦੇ ਅੰਦਰ ਪ੍ਰਗਟ ਹੋਇਆ ਹੈ, ਸੁਖਿਆਤ ਹੋਇਆ ਹੈ।
ਪਿਤਾ ਪੂਤ ਰਲ ਕੀਨੀ ਸਾਂਝ।
ਇਸ ਪ੍ਰਕਾਰ ਈਸ਼ਰ ਜੋ ਪਿਤਾ ਹੈ, ਪੁੱਤਰ ਜੀਵ, ਦੋਹਾਂ ਦੀ ਏਕਤਾ ਕਰਕੇ ਸਾਂਝ ਕੀਤੀ ਹੈ। ਆਤਮਾ ਰੂਪ ਹੀ ਵੇਖਿਆ ਹੈ, ਚੇਤਨ ਤੋਂ ਭਿੰਨ ਜੜ ਹੈ ਤੇ ਆਤਮਾ ਤੋਂ ਭਿੰਨ ਸਭ ਅਨਾਤਮਾ ਹੈ, ਇਹ ਸਾਂਝ ਕੀਤੀ ਹੈ। ਤੁੰਗ ਪਦ ਦੇ ਲੱਖਰ ਦੀ ਏਕਤਾ, ਤਤਪਦ ਦੇ ਲੱਖਰ ਦੀ ਏਕਤਾ ਜੋ ਕੀਤੀ ਹੈ।
ਕਹੋ ਨਾਨਕ ਜੋ ਪਿਤਾ ਪਤੀਨੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਜਦੋਂ ਪਿਤਾ ਪਰਮੇਸ਼ਰ ਪਤੀਜ ਗਿਆ, ਮੰਨ ਗਿਆ ਕਿ ਠੀਕ ਇਹਦਾ Simran ਹੈ,
ਪਿਤਾ ਪੂਤ ਏਕ ਰੰਗ ਲੀਨੇ।
ਉਦੋਂ ਪਿਤਾ ਜੋ ਈਸ਼ਵਰ ਹੈ ਤੇ ਪੁੱਤਰ ਜੀਵ ਏਕਤਾ ਦੇ ਰੰਗ 'ਚ ਬ੍ਰਹਮ ਰੂਪ ਹੀ ਹੋ ਗਏ, ਏਕਤਾ ਦੇ ਰੰਗ 'ਚ ਲੀਨਤਾ ਪਾ ਲਈ ਹੈ।
ਭੈਰੋ ਮਹੱਲਾ ਪੰਜਵਾ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ,
ਇਹ ਭਾਈ ਨਿਰਵੈਰ ਵੈਰ ਤੋਂ ਰਹਿਤ ਹਨ ਮਹਾਰਾਜ ਸਾਹਿਬ, ਸਾਰਿਆਂ ਥਾਂ 'ਚ ਪੂਰਨ ਹੈ ਸਤਿਗੁਰੂ ਜੀ ਤੇ ਸਮਰੱਥ ਹਨ, ਦਾਤਾਂ ਦੇ ਦੇਣ ਵਾਲੇ ਹਨ, ਬ੍ਰਹਮ ਗਿਆਨ ਨਾਮ ਮੁਕਤੀ ਆਦਿਕਾਂ ਦੇ।
ਹਮ ਅਪਰਾਧੀ ਤੁਮ ਬਖਸਾਤੇ।
ਅਸੀਂ ਸੱਚੇ ਪਾਤਸ਼ਾਹ ਅਪਰਾਧੀ ਗੁਨਾਹਗਾਰ ਹਾਂ, ਤੁਸੀਂ ਅਤਿਅੰਤ ਬਖਸ਼ਣ ਵਾਲੇ ਹੋ ਸਾਡੇ ਤਾਈਂ।
ਜਿਸ ਪਾਪੀ ਕੋ ਮਿਲੈ ਨ ਢੋਈ,
ਹੇ ਅੰਤਰਜਾਮੀ, ਜਿਸ ਪਾਪੀ ਨੂੰ ਕਿਤੇ ਵੀ ਢੋ ਆਸਰਾ ਨਾ ਮਿਲੇ,
ਸਰਨ ਆਵੈ ਤਾਂ ਨਿਰਮਲ ਹੋਈ।
ਉਹ ਆਪ ਜੀ ਦੀ ਸੱਚੇ ਪਾਤਸ਼ਾਹ ਸ਼ਰਨ ਆਜੇ, ਉਹਦੇ ਸਾਰੇ ਪਾਪ ਮਿਟ ਜਾਂਦੇ ਆ, ਨਿਰਮਲ ਸੁੱਧ ਹੋ ਜਾਂਦਾ ਹੈ ਉਹ।
ਸੁਖ ਪਾਇਆ ਸਤਿਗੁਰੂ ਮਨਾਏ,
ਹੇ ਗੁਰੂ ਮਹਾਰਾਜ ਸਾਹਿਬ, ਆਪ ਨੂੰ ਮਨਾ ਕਰਕੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ।
ਸਭ ਫਲ ਪਾਏ ਗੁਰੂ ਧਿਆਏ।
ਹੇ ਸਤਿਗੁਰੂ ਮਹਾਰਾਜ ਸਾਹਿਬ, ਆਪ ਨੂੰ ਧਿਆਉਣੇ ਕਰਕੇ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਏ ਹਨ।
ਰਹਾਉ। ਪਾਰ ਬ੍ਰਹਮ ਸਤਿਗੁਰ ਆਦੇਸ,
ਪਾਰ ਬ੍ਰਹਮ ਦਾ ਸਰੂਪ ਸਤਿਗੁਰੂ ਨਾਨਕ ਦੇਵ ਜੀ ਹੈ। ਆ ਦੇਸ਼ ਸਾਰਿਆਂ ਦੇਸ਼ਾਂ ਚ ਆਏ ਹੈ, ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ, ਆਦੇਸ਼ ਨਮਸਕਾਰ ਹੈ ਮਹਾਰਾਜ ਨੂੰ।
ਮਨ ਤਨ ਤੇਰਾ ਸਭ ਤੇਰਾ ਦੇਸ।
ਹੇ ਮਹਾਰਾਜ, ਮਨ ਵੀ ਆਪ ਨੂੰ ਅਰਪਦੇ ਹੈ, ਤਨ ਵੀ ਆਪ ਦਾ ਹੈ ਤੇ ਸਭ ਤੇਰਾ ਦੇਸ਼, ਸਾਧਨਾ ਰੂਪੀ ਦੇਸ਼ ਵੀ ਸਭ ਆਪ ਦੇ ਹਨ।
ਚੂਕਾ ਪੜਦਾ ਤਾਂ ਨਜ਼ਰੀ ਆਇਆ,
ਜਦੋਂ ਮਹਾਰਾਜ ਹੰਗਤਾ ਦਾ ਪੜਦਾ, ਮਮਤਾ ਦਾ ਪੜਦਾ, ਅਵਰਨ ਦਾ ਪੜਦਾ ਚੱਕਾ ਗਿਆ ਤਾਂ ਆਪ ਸਰੂਪ ਹੀ ਦ੍ਰਿਸ਼ਟੀ 'ਚ ਆ ਗਿਆ।
ਖਸਮ ਤੂੰ ਹੈ ਸਭਨਾ ਕੇ ਰਾਇਆ।
ਇਹ ਸਾਰਿਆਂ ਦੇ ਰਾਜਾ ਰੂਪ ਪਰਮੇਸ਼ਰ ਤੂੰ ਹੀ ਸਾਰਿਆਂ ਦਾ ਮਾਲਕ ਹੈ, ਗੁਰੂ ਸਾਹਿਬ ਫਰਮਾਉਂਦੇ ਹਨ।
ਤਿਸ ਭਾਣਾ ਸੂਕੇ ਕਾਸ਼ਟ ਹਰਿਆ।
ਜਦੋਂ ਤਿਸ ਆਪ ਨੂੰ ਭਾਣਾ ਭਾਇਆ, ਸੁੱਕੇ ਹੋਏ ਜਿਹੜੇ ਕਾਠ ਸੀ ਉਹ ਵੀ ਹਰੇ ਹੋ ਗਏ। ਜਿਵੇਂ ਭਾਈ ਮਾਧੋ ਦਾਸ ਜੀ ਜਦੋਂ ਕਸ਼ਮੀਰ 'ਚ ਪ੍ਰਚਾਰ ਕਰਨ ਵਾਸਤੇ ਗਏ ਹੈ, ਉੱਥੇ ਇੱਕ ਸ਼ਾਹੂਕਾਰ ਦਾ ਲੜਕਾ ਸਤਸੰਗੀ ਹੋ ਕੇ ਇਹਨਾਂ ਦੇ ਨਾਲ Simran ਭਜਨ ਕਰਿਆ ਕਰੇ। ਅੱਧੀ ਰਾਤ ਤੱਕ ਭਾਂਡੇ ਮਾਂਜਦੇ ਰਹਿਣਾ, Kirtan ਭਜਨ ਸੁਣਦੇ ਰਹਿਣਾ, ਫਿਰ ਇਸ ਨੇ ਆਉਣਾ ਆਪਦੇ ਘਰ। ਸ਼ਾਹੂਕਾਰ ਬੜਾ ਨਾਰਾਜ਼ ਸੀ ਕਿ ਮੇਰਾ ਇਹ ਛੋਟਾ ਪੁੱਤਰ ਜਿਹੜਾ ਹੈ ਇਹ ਹਮੇਸ਼ਾ ਉੱਥੇ ਭਾਈ ਮਾਧੋ ਦਾਸ ਦੀ ਸੰਗਤੀ ਕਰਦਾ ਹੈ, ਇਹ ਘਰ ਦਾ ਕੰਮ ਨਹੀਂ ਕਰਦਾ। ਇੱਕ ਦਿਨ ਦੀ ਗੱਲ ਹੈ, ਚੋਰੀ ਹੋ ਗਈ ਮੁਹੱਲੇ ਜਿੱਥੇ ਭਾਈ ਮਾਧੋ ਦਾਸ ਜੀ ਮਾਈ ਭਾਗ ਭਰੀ ਦਾ ਗੁਰਦੁਆਰਾ ਜਿੱਥੇ ਉੱਥੇ ਰਿਹਾ ਕਰਦੇ, ਸੰਗਤ ਕਰਿਆ ਕਰਦੇ। ਉਸ ਥਾਂ ਜਿਸ ਵਕਤ ਚੋਰੀ ਹੋਈ ਸਾਧ ਸੰਗਤ ਜੀ, ਤੇ ਪੁਲਿਸ ਮਗਰ ਲੱਗ ਲਈ, ਹੋਰ ਲੋਕ ਵੀ ਆਏ, ਤੇ ਇਹ ਸਿੱਖ ਦਾ ਲੜਕਾ ਜਿਹੜਾ ਇਕੱਲਾ ਹੀ ਆਉਂਦਾ ਸੀ, ਅੱਧੀ ਰਾਤ ਸੀ, ਸਤਸੰਗਤ ਵਿੱਚੋਂ ਭਾਂਡੇ ਮਾਂਜਦਾ, Kirtan ਭਜਨ ਦੀ ਸਮਾਪਤੀ ਤੋਂ ਬਾਅਦ ਆਇਆ। ਇਹਨੂੰ ਰਾਹ ਵਿੱਚ ਪੁਲਿਸ ਨੂੰ ਪੁੱਛਿਆ, ਤੂੰ ਕੌਣ ਹੈ? ਇਹਨੇ ਸ਼ਾਹੂਕਾਰ ਦਾ ਨਾਂ ਲਿਆ ਕਿ ਮੈਂ ਉਹਦਾ ਪੁੱਤਰ ਹਾਂ। ਉਹਨਾਂ ਨੇ ਸ਼ਾਹੂਕਾਰ ਨੂੰ ਪੁੱਛਿਆ ਜਾ ਕੇ ਵੀ ਇਹ ਤੇਰਾ ਪੁੱਤ ਹੈ? ਉਹ ਗੁੱਸੇ ਹੋਏ ਨੇ ਕਿਹਾ ਮੇਰਾ ਨਹੀਂ ਪੁੱਤ ਇਹ। ਫਿਰ ਭਾਈ ਮਾਧੋ ਦਾਸ ਨੂੰ ਪੁੱਛਿਆ, ਮਾਧੋ ਦਾਸ ਜੀ ਇਹ ਕਿ ਤੁਹਾਡਾ ਸਿੱਖ ਹੈ? ਕਹਿੰਦੇ ਭਾਈ ਸਾਧ ਤੇ ਚੋਰ ਇੱਕੋ ਹੀ ਹੈ। ਇਹ ਬਚਨ ਕਹਿਣ ਤੋਂ ਸ਼ੱਕ ਕੀਤੀ ਪੁਲਿਸ ਨੇ। ਇਹਨਾਂ ਦੇ ਤਾਂ ਹੀ ਉਸ ਵਕਤ ਸਾਧ ਸੰਗਤ ਜੀ ਲੋਹੇ ਦੀ ਸੂਲੀ ਦਿੱਤੀ, ਲੋਹੇ ਦੀ ਸੂਲੀ ਢਲ ਕੇ ਪਾਣੀ ਬਣ ਗਈ। ਫਿਰ ਕਾਠ ਦੀ ਸੂਲੀ ਦਿੱਤੀ, ਕਾਠ ਦੀ ਸੂਲੀ ਹਰੀ ਹੋ ਗਈ ਸੀ। ਇਉਂ ਭਾਈ ਮਾਧੋ ਦਾਸ ਜੀ ਦੀ ਸੰਗਤ ਕਰਕੇ ਐਸਾ ਗੁਰਮੁਖ ਹੋ ਗਿਆ ਸੀ, ਗੁਰਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਤਿਸ ਭਾਣਾ ਸੂਕੇ ਕਾਸ਼ਟ ਹਰਿਆ।
ਇਉਂ ਜਦੋਂ ਤਿਸ ਨੂੰ ਪਰਮੇਸ਼ਰ ਨੂੰ ਪਾਇਆ, ਸੁੱਕੀਆਂ ਕਾਠ ਦੀਆਂ ਲੱਕੜਾਂ ਜਿਹੜੀਆਂ ਸੂਲੀ ਬਣੀਆਂ ਸੀ ਉਹ ਹਰੀਆਂ ਹੋ ਗਈਆਂ, ਲਗਰਾਂ ਛੱਡਿਆਈਆਂ। ਭਾਈ ਨੂੰ ਉਹ ਸੂਲੀ ਚਾੜ੍ਹ ਕੇ ਬਿੰਨ ਨਾ ਸਕੀਆਂ। ਏਡਾ ਪਰਮੇਸ਼ਰ ਦੇ ਭਜਨ ਦਾ ਪ੍ਰਤਾਪ ਹੈ। ਇਸੇ ਪ੍ਰਕਾਰ
ਤਿਸ ਭਾਣਾ ਸੂਕੇ ਕਾਸ਼ਟ ਹਰਿਆ।
ਤਿਸ ਵਾਹਿਗੁਰੂ ਨੂੰ ਜਦੋਂ ਪਾਇਆ, ਸੁੱਕੇ ਕਾਠ ਵਰਗੇ ਜਿਹੜੇ ਮਨ ਕਠੋਰ ਸੀ ਉਹ ਵੀ ਸੂਕੇ ਕਾਸ਼ਟ ਉਹ ਪ੍ਰੇਮ ਦੀਆਂ ਲਗਰਾਂ ਛੱਡਿਆ, ਹਰੇ ਭਰੇ ਹੋ ਗਏ ਸਰਦਾ ਰੂਪੀ ਮੂਲ ਜੜ ਕਰਕੇ।
ਹਰਿਆ। ਤਿਸ ਭਾਣਾ ਤਾਂ ਥਲ ਸਿਰ ਸਰਿਆ।
ਜਦੋਂ ਤੁਸੀਂ ਪਰਮੇਸ਼ਰ ਨੂੰ ਭਾਇਆ ਤੇ ਥਲ ਜਿਹੜੇ ਮਾਰੂ ਥਲ ਹੈ ਉਹਦੇ ਸਿਰ ਤੇ ਸਰ ਵਾਗੇ ਪਾਣੀਆਂ ਦੇ। ਇਸੇ ਪ੍ਰਕਾਰ ਜਦੋਂ ਪਰਮੇਸ਼ਰ ਨੂੰ ਭਾਇਆ ਤੇ ਉੱਚੀਆਂ ਥਾਵਾਂ ਦੇ ਵਿੱਚ ਜਲ ਵਗਣ ਲੱਗ ਗਿਆ। ਇਸੇ ਪ੍ਰਕਾਰ ਥਲ ਦੀ ਨਹੀਂ ਜਿਹੜੇ ਖੁਸ਼ਕ ਨਸਰਦ ਹਿਰਦੇ ਸੀ ਉਹਨਾਂ 'ਚ ਪ੍ਰੇਮ ਦੇ ਸਰੋਵਰ ਬਣ ਗਏ, ਵਗ ਤੁਰੇ। ਇਹ ਜਦੋਂ ਵਾਹਿਗੁਰੂ ਨੂੰ ਭਾਇਆ, ਇਹੀ ਜਿਹੀ ਬਖਸ਼ਿਸ਼ ਹੋ ਗਈ।
ਤਿਸ ਭਾਣਾ ਤਾਂ ਸਭ ਫਲ ਪਾਏ।
ਉਸ ਵਾਹਿਗੁਰੂ ਨੂੰ ਜਦੋਂ ਭਾਇਆ ਤਾਂ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਏ।
ਚਿੰਤ ਗਈ ਲਗ ਸਤਿਗੁਰ ਪਾਏ।
ਸਤਿਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਲੱਗਣ ਨਾਲ ਸਾਰੀ ਚਿੰਤਾ ਜਿੰਨੀ ਸੀ, ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਚਿੱਤ ਦੀ ਬੇਵਲ ਹਾਲਤ ਸੀ, ਸਾਰੀ ਚਲੀ ਗਈ।
ਹਰਾਮ ਖੋਰ ਨਿਰਗੁਣ ਕੋ ਤੂਠਾ।
ਅਸੀਂ ਵਾਹਿਗੁਰੂ ਦੇ ਦਿੱਤੇ ਹੋਏ ਪਦਾਰਥ ਖਾ ਕੇ ਭਜਨ ਨਹੀਂ ਸੀ ਕਰਦੇ, ਹਰਾਮ ਕਰਦੇ ਸੀ। ਇਉਂ ਹਰਾਮ ਖਾਣਾ ਕਰਦੇ ਸੀ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪਰਵੰਤਰ ਜਾਮੀ। ਨਿਰਗੁਣ ਗੁਣਾਂ ਤੋਂ ਰਹਿਤ ਸੀ, ਸਤ ਸੰਤੋਖ ਦਇਆ ਧਰਮ ਕੋਈ ਗੁਣ ਨਹੀਂ ਸੀ। ਮਹਾਰਾਜ ਸਾਹਿਬ ਤੁੱਠ ਪਏ ਪ੍ਰਸੰਨ ਹੋ ਗਏ ਫੇਰ ਵੀ।
ਮਨ ਤਨ ਸੀਤਲ ਮਨ ਅੰਮ੍ਰਿਤ ਬੂਠਾ।
ਜਦੋਂ ਮਨ 'ਚ ਗੁਰੂ ਸਾਹਿਬ ਦਾ ਅੰਮ੍ਰਿਤ ਨਾਮ ਵਸਿਆ, ਮਨ ਵੀ ਸੀਤਲ ਹੋ ਗਿਆ ਵਾਸ਼ਨਾ ਤੋਂ, ਤੇ ਤਨ ਵੀ ਵਿਕਾਰਾਂ ਵੱਲੋਂ ਸੀਤਲ ਹੋ ਗਿਆ।
ਪਾਰ ਬ੍ਰਹਮ ਗੁਰ ਭਏ ਦਇਆਲਾ।
ਇਸ ਪ੍ਰਕਾਰ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਸਤਿਗੁਰੂ ਜੀ ਮਹਾਰਾਜ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਿਆਲੂ ਹੋਏ।
ਨਾਨਕ ਦਾਸ ਦੇਖ ਭਏ ਨਿਹਾਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸ ਦਰਸ਼ਨ ਦੇਖ ਕੇ ਨਿਹਾਲ ਹੋ ਗਏ, ਦੁੱਖਾਂ ਤੋਂ ਰਹਿਤ ਹੋ ਗਏ ਹਾਂ।